ਲੋ ਜੀ, ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ ਤੇ ਤੁਸੀਂ ਵੇਖਦੇ ਪਏ ਹੋ Facts With J C। ਸਾਰੇ Punjab ਵਾਸੀਆਂ ਨੂੰ, ਸਾਰੇ ਭਰਾਵਾਂ ਨੂੰ ਔਰ ਖਾਸ ਤੌਰ ਤੇ ਜਿਹੜੇ ਆਪਣੀ ਆਜ਼ਾਦੀਆਂ ਦੀ ਲੜਾਈ ਲੜ ਰਹੇ ਨੇ, ਸੰਘਰਸ਼ ਕਰ ਰਹੇ ਨੇ, ਜਿੱਥੇ ਜਿੱਥੇ ਵੀ ਨੇ, ਖਾਲਿਸਤਾਨ ਦੀ ਲੜਾਈ ਲੜ ਰਿਹਾ ਹੈ ਉਹਦੇ ਵਾਸਤੇ ਵੀ, ਤੇ ਜਿਹੜਾ ਕਸ਼ਮੀਰ ਦੀ ਲੜਾਈ ਲੜ ਰਿਹਾ ਉਹਦੇ ਵਾਸਤੇ ਵੀ, ਜਿਹੜੇ ਫਲਸਤੀਨ ਦੀ ਲੜਾਈ ਲੜ ਰਹੇ ਨੇ ਉਹਨਾਂ ਵਾਸਤੇ ਵੀ ਇਹ ਅਰਦਾਸ, ਇਹ ਦੁਆ ਕਿ ਅੱਲਾਹ ਤਾਲਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਔਰ ਸਭ ਤੋਂ ਵੱਧ ਇਸ ਵੇਲੇ ਜਿਹੜੀ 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 ਆਪਣਾ ਅਰਦਾਸ ਔਰ ਜਿਹੜੀ ਦੁਆ ਹੈ ਉਹ ਉਹ ਲੋਕਾਂ ਲਈ ਜਿਹੜੇ ਮੇਰੇ ਚੜ੍ਹਦੇ Punjab ਤੇ ਲਹਿੰਦੇ Punjab ਦੇ ਜਿਹੜੇ ਕਿਸਾਨ ਨੇ, ਲੋਕ ਨੇ, ਜਿਹੜੇ ਜਿਹੜੇ ਹੜ੍ਹ ਦੀਆਂ ਮਾਰਾਂ ਝੱਲ ਰਹੇ ਨੇ, ਉਹਨਾਂ ਵਾਸਤੇ ਵੀ ਖਸੂਸੀ ਅਰਦਾਸ। ਮੈਂ ਅੱਜ ਜਿਹੜੀ ਜਿਹੜੀ ਗੱਲਬਾਤ ਹੈ, ਇਹ ਮੈਂ ਅੱਜ ਸੁਨੇਹਾ ਲੈ ਕੇ ਆਇਆ। ਇਹ ਸੁਨੇਹਾ ਜਨਾਬ ਹੈਗਾ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ Modi ਦੇ ਨਾਮ। ਦਿੱਤਾ ਕਿਹਨੇ? ਦਿੱਤਾ ਹੈਗਾ ਜਨਾਬ ਆਪਣੇ Gurpatwant singh pannun ਹੋਰਾਂ ਨੇ। Gurpatwant singh pannun ਹੋਰਾਂ ਨੇ ਜਿਹੜਾ ਸੁਨੇਹਾ ਦਿੱਤਾ, ਇਹ ਜਿਹੜਾ ਇਹ ਸੁਨੇਹਾ ਇਹ ਉਹੋ ਹੀ ਹੈ ਜਿਹਦੀ ਗੱਲਬਾਤ ਸਾਰੀ ਦੁਨੀਆ ਕਰ ਰਹੀ ਹੈ, ਅਸੀਂ ਵੀ ਕਰਦੇ ਹੈਗੇ ਕਿ ਜਿਹੜਾ ਹੜ੍ਹ ਆਇਆ, ਇਹ ਜਿਹੜਾ ਹੜ੍ਹ ਦੀ ਮਾਰ ਝੱਲ ਰਹੇ ਆ, ਇਹ ਕੁਦਰਤ ਦੇ ਹੜ੍ਹ ਨਹੀਂ ਆ, ਇਹ ਹਿੰਦੁਸਤਾਨ ਦੀ ਤਰਫੋਂ, ਨਰਿੰਦਰ Modi ਦੀ ਤਰਫੋਂ water war ਜਿਹੜੀ ਸ਼ੁਰੂ ਕੀਤੀ ਹੈ Pakistan ਦੇ ਖਿਲਾਫ, ਇਹ ਉਹਦਾ ਹੈ। ਇਹ ਕੀ ਸੁਨੇਹਾ, ਮੈਂ ਮੈਂ ਇਹਨੂੰ ਬਾਕੀ ਖੋਲ ਕੇ ਤੁਹਾਨੂੰ ਦੱਸਾਂਗਾ। ਬਾਕੀ ਹੋਰ ਵੀ ਬਹੁਤ ਕੁਝ ਹੈ ਅੱਜ ਦੀ ਗੱਲਬਾਤ ਵਿੱਚ, ਇੱਕ ਦੋ ਹੋਰ ਵੀ ਖਬਰਾਂ ਉਹ ਵੀ ਤੁਹਾਨੂੰ ਦੇਵਾਂਗੇ, ਪਰ ਸਭ ਤੋਂ ਪਹਿਲੇ Sikh for justice ਦੇ ਜਨਰਲ ਕੌਂਸਲ ਦੇ ਲਾਇਰ, ਸਾਡੇ ਪ੍ਰਧਾਨ, ਸਾਡੇ ਸਿੱਖਾਂ ਦੀ ਤੇ ਪੰਜਾਬੀਆਂ ਦੀ ਲੜਾਈ ਲੜਨ ਵਾਸਤੇ ਦੁਨੀਆ ਭਰ ਦੇ ਜਿਹੜੇ ਲੱਗੇ ਹੋਏ ਨੇ, Gurpatwant singh pannun ਹੁਰੀ ਸਾਹਿਬ, ਉਹਨਾਂ ਦਾ ਕੀ ਸੁਨੇਹਾ, ਪਹਿਲੇ ਤੁਸੀਂ ਉਹ ਸੁਨੇਹਾ ਸੁਣੋ।
ਸਭ ਤੋਂ ਪਹਿਲਾਂ ਮਸਲਾ ਹੈ ਇਸ ਨਰਿੰਦਰ Modi ਅੱਤਵਾਦੀ ਹਕੂਮਤ ਦਾ Pakistan ਦੇ ਉੱਤੇ ਪਾਣੀ ਦੇ ਹਥਿਆਰ ਦੇ ਨਾਲ ਇੱਕ ਹੋਰ ਹਮਲਾ। ਇਹ ਹਮਲਾ ਕੁਦਰਤੀ ਨਹੀਂ ਹੈ Pakistan ਦੇ ਉੱਤੇ, ਇਹ ਹਥਿਆਰ ਵਰਤਿਆ ਗਿਆ ਹੈ। And this is hydro terrorism of Narendra Modi's government made in India. And the main aim is this is an extension of Operation Sindoor, in which India lost its planes. Today, the Narendra Modi's government want to cripple Pakistan's economy, destabilize Pakistan's government, and undermine Field Marshal Asim Munir's authority to protect Pakistan.
ਤੁਸੀਂ ਦੇਖ ਸਕਦੇ ਹੋ ਕਿ ਇੰਡੀਆ ਦਾ ਜਨਰਲ ਢਿੱਲੋਂ ਇਹ ਗੱਲ ਕਹਿ ਰਿਹਾ ਹੈ ਕਿ ਪਾਣੀ ਦਾ ਹਥਿਆਰ ਵਰਤਿਆ ਜਾਏਗਾ ਪਾਕਿਸਤਾਨ ਦੇ ਖਿਲਾਫ।
ਐਂਡ ਇੱਕ ਦਿਨ ਰਾਤ ਨੂੰ ਅਚਾਨਕ ਅਸੀਂ ਛੱਡ ਦਾਂਗੇ।
ਹੂੰ
ਉਸ ਨੂੰ ਹੋਲਡ ਕਰਨ ਦੀ ਪਾਕਿਸਤਾਨ ਦੇ ਵਿੱਚ ਕਪੈਸਿਟੀ ਨਹੀਂ, ਪਾਕਿਸਤਾਨ ਦੇ ਫਲੱਡਸ ਹੋਣਗੇ। ਤੇ ਇਸ ਕਰਕੇ ਹੁਣ ਵਾਟਰ ਐਜ਼ ਅ ਵੈਪਨ ਇੱਕ ਬਹੁਤ ਵੱਡੀ ਸਟੱਡੀ ਹੈ।
ਹੂੰ
ਅਸੀਂ ਐਲਾਨ ਕਰਦੇ ਹਾਂ ਕਿ ਆਉਣ ਵਾਲੇ ਸਤੰਬਰ ਛੱਬੀ ਤੇ ਸਤਾਈ ਨੂੰ ਨਰਿੰਦਰ Modi ਜਿਹੜਾ ਯੂਨਾਈਟਿਡ ਨੇਸ਼ਨਸ ਨਿਊਯਾਰਕ ਆ ਰਿਹਾ ਹੈ, ਉਸ ਨੂੰ ਜਵਾਬਦੇਹੀ ਕਰਾਂਗੇ, ਕਿਉਂਕਿ ਇਹ ਹਿੰਦੂ ਅੱਤਵਾਦੀ ਪਾਕਿਸਤਾਨ ਨੂੰ ਤਬਾਹ ਕਰਨਾ ਚਾਹੁੰਦੇ ਆ ਤੇ ਹਿੰਦੁਸਤਾਨ ਦੇ ਜਿਹੜਾ Punjab ਕਬਜ਼ੇ ਵਿੱਚ ਹੈ, ਉੱਥੇ ਇਹਨਾਂ ਨੇ ਹਥਿਆਰ ਪਾਣੀ ਦਾ ਵਰਤਿਆ ਹੈ। We are going to make sure that Narendra Modi is going to hear from us very loudly for using water as a weapon against Pakistan.
ਲਓ ਜੀ, ਤੁਸੀਂ ਪੰਨੂ ਸਾਹਿਬ ਦਾ ਡਾਇਰੈਕਟ ਸੁਨੇਹਾ ਸੁਣਿਆ ਔਰ ਉਹਨਾਂ ਨੇ ਉਹ ਗੱਲ ਕੀਤੀ ਹੈ ਜਿਹੜੀ ਕਿ ਸਾਰਿਆਂ ਦੇ ਮਨ ਵਿੱਚ ਸੀ, ਜਿਹੜੇ ਹਰ Punjabi ਦੇ ਮਨ ਵਿੱਚ ਸੀ, ਹਰ ਉਸ ਬੰਦੇ ਦੇ ਮਨ ਵਿੱਚ ਸੀ ਜਿਹੜਾ ਕਿ ਸੈਲਾਬ ਦੀ ਮਾਰ ਇਸ ਟਾਈਮ ਖਾ ਰਿਹਾ। ਔਰ ਉਹਨਾਂ ਨੇ ਆਪਣੇ ਸੁਨੇਹੇ ਦੇ ਵਿੱਚ ਹੀ ਉਹ ਕੇ ਐਸ ਢਿੱਲੋਂ ਦਾ ਵੀ ਵਿੱਚ ਜਿਹੜਾ ਬਿਆਨ ਹੈ ਉਹ ਵੀ ਵਿੱਚ ਰੱਖ ਦਿੱਤਾ ਉਹਨਾਂ ਨੇ, ਤਾਂ ਕਿ ਸਾਨੂੰ ਪਤਾ ਲੱਗੇ, ਦੁਨੀਆ ਨੂੰ ਪਤਾ ਲੱਗੇ ਕਿ ਜਿਹੜਾ ਪੰਨੂ ਸਾਹਿਬ ਨੇ ਜਿਹੜਾ ਇਹ ਸੁਨੇਹਾ ਦਿੱਤਾ ਕਿ ਉਹ ਨਰਿੰਦਰ Modi ਦਾ ਪਿੱਛਾ ਕਰਨਗੇ, ਉਹ ਬਿਲਾ ਵਜ੍ਹਾ ਨਹੀਂ, ਬਗੈਰ ਵਜ੍ਹਾ ਤੋਂ ਨਹੀਂ, ਉਹਦਾ ਕਾਰਨ ਹੈਗਾ। ਉਹਦਾ ਕਾਰਨ ਹੈਗਾ ਕਿ ਇਹ ਜਿਹੜਾ ਨਰਿੰਦਰ Modi ਤੇ ਰਾਅ ਦਾ ਜਿਹੜਾ ਤੋਤਾ ਹੈ, ਇਹ ਢਿੱਲੋਂ ਵਰਗੇ ਜਿਹੜੇ ਤੋਤੇ ਰੱਖੇ ਨੇ ਉਹਨਾਂ ਨੇ, ਇਹਨਾਂ ਕੋਲੋਂ ਢਿੱਡ 'ਚ ਚੀਜ਼ ਪਚਦੀ ਕੋਈ ਨਹੀਂ। ਅਸੀਂ ਪਿਛਲੇ ਦਿਨਾਂ ਸੁਰਿੰਦਰ ਸੋਰਾ ਸੁਰਿੰਦਰ ਸਿੰਘ ਸਾਹਿਬ ਦੇ ਨਾਲ ਗੱਲਬਾਤ ਕੀਤੀ, ਇੱਥੇ ਚੈਨਲ ਦੇ ਉੱਤੇ ਪਈ ਹੈ, ਤੁਸੀਂ ਉਹ ਵੀ ਵੇਖਣ ਨਾਲ ਤਾਲੁਕ ਰੱਖਦੇ। ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਹੁਣ ਜਿਹੜਾ ਆਪਣਾ ਇਹ ਜਿਹੜਾ ਅਜੀਤ ਡੋਵਲ ਹੈ, ਜਿਹੜੇ ਰਾਅ ਨੂੰ ਕੰਟਰੋਲ ਕਰਦੇ ਨੇ ਜਾਂ ਏਜੰਸੀਆਂ ਨੂੰ ਜਿਹੜਾ ਕੰਟਰੋਲ ਕਰਦਾ ਹੈ, ਇਹਨਾਂ ਦੀ ਜਿਹੜੀ ਇਹਨਾਂ ਦੀ ਜਿਹੜੀ ਪਕੜ ਹੈ ਉਹ ਢਿੱਲੀ ਪੈ ਰਹੀ ਹੈ, ਗ੍ਰਿਫਤ ਢਿੱਲੀ ਪੈ ਰਹੀ ਹੈ ਤੇ ਜਿਹੜੇ ਇਹਨਾਂ ਦੇ ਜਿਹੜੇ ਅੱਗੇ ਏਜੰਟ ਨੇ, ਪ੍ਰੋਕਸੀਆਂ ਨੇ, ਉਹ ਹੁਣ ਬੋਲ ਪੈਂਦੀਆਂ। ਤੁਹਾਨੂੰ ਪਤਾ ਨਾ, ਇੱਕ ਪ੍ਰੋਕਸੀ ਨਿਖਲ ਗੁਪਤਾ ਵੀ ਹੈਗਾ, ਜਿਹਨੇ ਨੇ ਪੰਨੂ ਸਾਹਿਬ ਪੰਨੂ ਸਾਹਿਬ ਦੇ ਉੱਤੇ ਹਮਲਾ ਕਰਨ ਦਾ ਪਲਾਨ ਬਣਾਇਆ ਸੀ, ਉਹ ਵੀ ਬੋਲ ਪਿਆ। ਉਹ ਵੀ ਰਾਅ ਦਾ ਤੋਤਾ ਸੀ, ਉਹ ਵੀ ਬੋਲ ਪਿਆ ਉੱਥੇ ਕੋਰਟ ਵਿੱਚ। ਇਹ ਹੁਣ ਕੱਲਾ ਕੱਲਾ ਬੰਦਾ ਬੋਲ, ਢਿੱਡ 'ਚ ਪਚਦਾ ਨਹੀਂ ਇਹਨਾਂ ਦੇ, ਕਿਉਂਕਿ ਦੁਨੀਆ ਨੂੰ ਸਮਝ ਆ ਗਈ ਹੈ ਕਿ ਹਿੰਦੁਸਤਾਨ ਉਹ ਦੇਸ਼ ਹੈ ਜਿਹਦਾ ਟੁੱਟਣਾ ਜਿਹੜਾ ਉਹ ਤੈਅ ਹੈ, ਜਿਹਨੂੰ ਬਾਲਕਨਾਈਜ਼ ਹੋਣਾ ਉਹਦਾ ਤੈਅ ਹੈ। ਇਹ ਦੇਸ਼ ਐਸਾ ਜਿਹਨੂੰ ਪੂਰੀ ਦੁਨੀਆ ਜੁੱਤੀਆਂ ਮਾਰ ਰਹੀ ਹੋ। ਤੁਸੀਂ ਇਹ ਪਿੱਛੇ ਦੇਖਿਆ, ਮੈਂ water war ਤੇ ਆਨਾ, ਮੈਂ ਆਉਣਾ, ਔਰ ਪੰਨੂ ਸਾਹਿਬ ਦਾ ਜਿਹੜਾ ਗੱਲਬਾਤ ਹੈ ਉਹ ਬੜੀ ਹੀ ਉਚੇਚੀ ਹੈ, ਬੜੀ ਵੱਡੀ ਹੈ ਕਿ ਨਰਿੰਦਰ Modi ਜਿਹੜਾ ਹੁਣ ਜਾ ਰਿਹਾ ਹੈ, ਯੂਐਨ ਨੂੰ ਸੰਬੋਧਨ ਕਰਨ, ਖਿਤਾਬ ਕਰਨ, ਉੱਥੇ ਭਾਸ਼ਣ ਦੇਣ ਜਾ ਰਿਹਾ ਜਿਹੜਾ, ਉੱਥੇ ਉੱਥੇ ਵੀ ਇਹਦੀ ਪਕੜ ਹੋਏਗੀ, ਉੱਥੇ ਵੀ ਪਿੱਛਾ ਹੋਏਗਾ। ਮੇਰੇ Punjabi ਭਰਾ ਤੇ ਮੇਰੇ Sikh ਵੀਰ ਜਿਹੜੇ ਨੇ ਹਿੰਦੁਸਤਾਨ ਦੇ ਇਸ ਪ੍ਰਧਾਨ ਮੰਤਰੀ ਦਾ ਹਰ ਜਗ੍ਹਾ ਤੇ ਪਿੱਛਾ ਕਰਨਗੇ। ਅਸੀਂ ਦੇਖਿਆ ਅਸੀਂ ਦੇਖਿਆ ਕਿ ਕਿਸ ਤਰ੍ਹਾਂ ਜਦੋਂ ਇਹ UK ਗਿਆ, ਉੱਥੇ ਪਿੱਛਾ ਕੀਤਾ ਤੇ ਇਹਨੇ ਇੰਗਲੈਂਡ ਦੇ ਵਜ਼ੀਰ ਆਜ਼ਮ ਦੇ ਨਾਲ ਜਿਹੜੀ ਮੁਲਾਕਾਤ ਸੀ, ਇਹਨੇ ਕਿਹਾ ਮੈਂ ਟੈਨ ਡਾਊਨਿੰਗ ਸਟਰੀਟ 'ਚ ਨਹੀਂ ਕਰ ਸਕਦਾ, ਬਾਹਰ ਬਹੁਤ ਰਸ਼ ਆ, ਲੋਕੀ ਮੈਨੂੰ ਫੜ ਕੇ ਕੱਚਾ ਖਾ ਜਾਣਗੇ, ਇਸ ਵਾਸਤੇ ਕਿਤੇ ਲੁੱਕ ਛੁਪ ਵਾਲੀ ਜਗ੍ਹਾ ਦੱਸੋ। ਫਿਰ ਉਹਨਾਂ ਨੇ ਕਿਹਾ ਜੀ ਮੇਰਾ ਜਿਹੜਾ ਉਹ ਜਿਹੜਾ ਗਰਮੀਆਂ ਦਾ ਜਿਹੜਾ ਦਾਰੁਲ ਰਹਿ ਜਿਹੜੀ ਰਿਹਾਇਸ਼ ਆ ਮੇਰੀ ਸਮਰ ਵਾਲੀ, ਆਪਾਂ ਉੱਥੇ ਕਰ ਲੈਂਦੇ ਆ ਕੰਟਰੀ ਸਾਈਡ 'ਚ। ਤੇ ਮੇਰੇ ਸਿੰਘ ਭਰਾ ਖਾਲਿਸਤਾਨ ਦੇ ਝੰਡੇ ਚੁੱਕ ਕੇ ਖੱਤਿਓ ਖੱਤੀ ਉੱਥੇ ਤੱਕ ਦੌੜ ਕੇ ਉਹਨੂੰ ਦੌੜਾਤਾ ਉੱਥੇ ਵੀ। ਫਿਰ ਜੀ ਸੈਵਨ ਤੇ ਜਦੋਂ ਗਿਆ, ਉੱਥੇ ਵੀ ਮੇਰੇ ਸਿੰਘ ਭਰਾ ਜਿਹੜੇ ਸੀ ਉਹ ਪਹੁੰਚੇ, ਉੱਥੇ ਵੀ ਪਿੱਛੇ ਪਹੁੰਚੇ Canada ਦੇ ਵਿੱਚ ਉਹਦੀ ਜਗ੍ਹਾ 'ਚ, ਔਰ ਉਹਨੂੰ ਕਿਤੇ ਵੀ ਜਿਹੜਾ ਪਬਲਿਕ ਇੰਟਰੈਕਟ ਨਹੀਂ ਕਰਨੇ ਦਿੱਤਾ, ਪਬਲਿਕ ਇੰਟਰੈਕਸ਼ਨ ਨਹੀਂ ਕਰਨ ਦਿੱਤਾ। ਇੱਥੇ ਤੱਕ ਕਿ ਆਪਣੀ ਐਮਬੈਸੀ ਵਿੱਚ ਵੀ ਨਹੀਂ ਜਾ ਸਕਿਆ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ। ਹੁਣ ਉਹ ਏ ਹੁਣ ਬਹੁਤ ਵੱਡਾ ਕਾਰਨ ਹੈ, ਬਹੁਤ ਵੱਡਾ ਕਾਰਨ ਹੈ ਕਿ ਡੈਮਾਂ ਦੇ ਫੱਟੇ ਖੋਲ ਕੇ ਪਾਣੀ ਛੱਡ ਕੇ ਤੇ ਦੋਵੇਂ Punjab ਰੋੜੇ। ਇਹ ਐਵੇਂ ਨਹੀਂ ਮੈਂ ਕਹਿੰਦਾ, ਇਹ ਬੰਦਾ ਨਰਿੰਦਰ Modi ਜਿਹਦਾ ਨਾਂ ਹੈ, ਇਹ ਮੁਜਰਮ ਹੈ, ਇਹ ਮੁਜਰਮ ਹੈ ਪੰਜਾਬੀਆਂ ਦਾ, ਇਹ ਮੁਜਰਮ ਹੈ ਸਾਰੇ ਪਾਕਿਸਤਾਨੀਆਂ ਦਾ, ਦੋਵਾਂ ਪੰਜਾਬਾਂ ਦਾ ਮੁਜਰਮ ਹੈ, ਇਹ ਸਿੱਖਾਂ ਦਾ ਮੁਜਰਮ ਹੈ, ਹਰ ਬੰਦੇ ਦਾ ਮੁਜਰਮ ਹੈ ਸਵਾਏ ਬ੍ਰਾਹਮਣਾਂ ਤੋਂ। ਇਹ ਸਿਰਫ ਬ੍ਰਾਹਮਣਾਂ ਦਾ ਤੇ ਆਰਐਸਐਸ ਦਾ ਟੱਟੂ ਆ, ਬਾਕੀ ਤੇ ਹਰ ਬੰਦੇ ਦਾ ਦੁਸ਼ਮਣ ਹੈ। ਔਰ ਇਹ ਦੁਸ਼ਮਣੀਆਂ ਕੱਢ ਰਹੇ ਆ ਕੋਈ, ਲੇਕਿਨ ਕਿੱਡਾ ਭੈੜੇ ਰੰਗ ਨਾਲ ਕੱਢ ਰਹੇ। ਇਹ ਵੀ ਨਹੀਂ ਸੋਚਿਆ ਕਿ Pakistan ਦੇ ਖਿਲਾਫ ਜਿਹੜੀ ਹਾਈਡਲ ਯੁੱਧ ਸ਼ੁਰੂ ਕੀਤਾ, ਜਿਹੜਾ water war ਸ਼ੁਰੂ ਕੀਤੀ ਹੈ, ਪਾਣੀ ਦਾ ਯੁੱਧ ਸ਼ੁਰੂ ਕੀਤਾ, ਉਹਦਾ ਨੁਕਸਾਨ ਆਪਣੇ ਮੁਲਕ। ਲੇਕਿਨ ਕੀ ਕਰੀਏ ਜੀ, ਉਹ Punjab ਨੂੰ ਤੇ ਆਪਣਾ ਮੁਲਕ ਸਮਝਦਾ ਹੀ ਨਹੀਂ, Punjab ਨੂੰ ਤੇ ਸੁਤੇਲਾ ਸਮਝਦਾ। Punjab ਚਾਹੇ ਚੜ੍ਹਦਾ ਹੋਵੇ ਚਾਹੇ ਲਹਿੰਦਾ ਹੋਵੇ, ਕਹਿੰਦਾ ਰੋੜ ਦਿਓ, ਡੋਬ ਦਿਓ, ਮਾਰ ਦਿਓ, ਇੱਥੇ ਦਾ ਕੋਈ ਕਿਸਾਨ ਨਾ ਬਚੇ, ਇੱਥੇ ਦਾ ਕੋਈ ਸਨਅਤਕਾਰ ਨਾ ਬਚੇ, ਇੱਥੇ ਦਾ ਕੋਈ ਕਾਰੋਬਾਰੀ ਬੰਦਾ ਨਾ ਬਚੇ, ਇੱਥੇ ਦੇ ਨੌਜਵਾਨ ਨਾ ਬਚਣ, ਉਹਨਾਂ ਨੂੰ ਨਸ਼ੇ ਤੇ ਲਾ ਦਿਓ, ਉਹਨਾਂ ਨੂੰ ਚਿੱਟੇ ਤੇ ਲਾ ਦਿਓ। ਕਿਉਂਕਿ ਜਿਹੜਾ ਬਚ ਗਿਆ, ਜਿਹਦੇ ਜਿਹਨੇ ਆਪਣੇ ਵੱਡਿਆਂ ਤੇ ਵਡੇਰਿਆਂ ਦੇ ਨਾਲ ਜਿਹਨੇ ਚੁਰਾਸੀ ਦੇ ਕਿੱਸੇ ਸੁਣ ਲਏ, ਉਹ ਫਿਰ ਇਸ ਨਰਿੰਦਰ Modi ਨੂੰ ਕਦੀ ਵੀ ਆਪਣਾ ਸੱਜਣ ਨਹੀਂ ਮੰਨ ਸਕਦਾ। ਇਸ ਹਿੰਦੁਸਤਾਨ ਦੀਆਂ ਸਰਕਾਰਾਂ ਨੂੰ ਉਹ ਫਿਰ ਖਾਲਿਸਤਾਨ ਦੀ ਮੰਗ ਕਰੂਗਾ। ਤੇ ਸਾਡੇ Sikh for justice ਦੇ ਜਿਹੜੇ ਭਰਾ ਨੇ, ਇਹ water war ਜਿਹੜੀ ਸ਼ੁਰੂ ਕੀਤੀ ਏ, ਉਹਦੇ ਅਗੇਂਸਟ ਸੰਘਰਸ਼ ਸ਼ੁਰੂ ਕਰ ਚੁੱਕੇ ਨੇ।
ਅਸੀਂ ਜਦੋਂ ਇਹ ਗਿੱਲ ਵਰਗੇ, ਜਦੋਂ ਇਹ ਢਿੱਲੋਂ ਵਰਗੇ ਬੰਦੇ ਜਿਹੜੇ ਇਹਨਾਂ ਨੇ ਅੱਗੇ ਕਰਕੇ, ਜਦੋਂ ਇਹਨਾਂ ਨੇ Sikh ਫੇਸ ਇਸਤੇਮਾਲ ਕੀਤੇ, ਇਹਦੀ ਵੀ ਇੱਕ ਵਜ੍ਹਾ ਸੀ। ਮੈਂ ਤੁਹਾਨੂੰ ਦੱਸ ਚੁੱਕਿਆ ਪਹਿਲੇ ਵੀ ਕਿ ਢਿੱਲੋਂ ਦੇ ਕੋਲੋਂ ਇੰਟਰਵਿਊ ਇਸ ਵਾਸਤੇ ਦਿਲਵਾਇਆ ਤਾਂ ਕਿ ਪਤਾ ਲੱਗੇ ਕਿ ਪਗੜੀ ਬੰਨਿਆ ਹੋਇਆ ਬੰਦਾ Sikh ਹੈ, ਉਹ ਗੱਲ ਕਰ ਰਿਹਾ ਪਾਣੀ ਦੀ ਜੰਗ ਦੀ, ਉਹ water war ਦੀ ਗੱਲ ਕਰ ਰਿਹਾ। ਇਸ ਵਾਸਤੇ ਜਿਹੜੇ ਪ- Pakistan ਦੇ ਲੋਕ ਨੇ, ਜਿਹੜੇ Punjab Pakistan ਦੇ ਲਹਿੰਦੇ Punjab ਤੇ ਬਾਕੀ Punjab ਦੇ ਲੋਕ ਨੇ, ਕਹਿਣਗੇ Sikh ਸਾਡੇ ਖਿਲਾਫ ਗੱਲ ਬੋਲ ਰਿਹਾ। ਨਹੀਂ ਭਾਈ ਨਹੀਂ, ਇਹ Sikh ਨਹੀਂ, ਇਹ ਜਿਹੜਾ ਕੇਸ਼ਾਧਾਰੀ Sikh ਹੈ। ਇਹ ਸੁਰਿੰਦਰ ਸਿੰਘ ਹੋਰਾਂ ਆਖਿਆ ਕਿ ਕੇਸਾਧਾਰੀ Sikh ਹੈ, ਇਹ ਪੱਗ ਦੇ ਵਿੱਚ ਸਿਰਫ ਸਿਰ ਹੀ ਫਸਿਆ ਹੋਇਆ, ਇਹ ਦਸਤਾਰ ਪਾਉਣ ਦੇ ਅਹਿਲ ਨਹੀਂ। ਇਹ ਸਿਰਫ ਇਹਨਾਂ ਨੇ ਰੂਪ ਧਾਰਿਆ ਸਿੱਖਾਂ ਦਾ, ਅੰਦਰ ਇਹਦੇ ਮਨ ਵਿੱਚ ਜ਼ਹਿਰ ਜਿਹੜੀ ਹੈ ਉਹ ਬ੍ਰਾਹਮਣਾਂ ਨਾਲੋਂ ਵੀ ਜ਼ਿਆਦਾ ਜਿਹੜੇ ਇਸਤੇਮਾਲ ਹੋ ਰਹੇ ਨੇ ਉਹਨਾਂ ਵਾਸਤੇ। ਇਹ ਪਾਣੀ ਦੀ ਜਿਹੜੀ ਸੈਲਾਬ ਹੈ, ਜਿਹੜਾ ਹੜ੍ਹ ਹੈ, ਇਹ ਹਿੰਦੁਸਤਾਨ ਦੀ ਪੰਨੂ ਸਾਹਿਬ ਨੇ ਬਿਲਕੁਲ ਜਾਇਜ਼ ਆਖਿਆ ਕਿ ਜਿਹੜਾ ਕਹਿੰਦੇ ਨੇ ਨਾ ਕਿ ਸਾਡਾ operation Sindoor ਜਾਰੀ ਏ, operation Sindoor ਰੁਕਿਆ ਨਹੀਂ, ਉਹਦੀ ਅਗਲੀ ਕੜੀ ਇਹ ਵੇ, ਕਿਉਂਕਿ ਇੰਨੀ ਔਕਾਤ ਨਹੀਂ ਰਹੀ ਹੁਣ ਕਿ ਕੋਈ ਕਮ ਸੇ ਕਮ ਕਾਈਨੈਟਿਕ ਹਮਲਾ ਕਰਨ, ਜੰਗ ਲੱਗ ਸਕਣ। ਉਹ ਜ਼ਲੀਲ ਹੋ ਗਿਆ Pakistan ਦੇ ਹੱਥੋਂ, ਆਪਣੇ ਜਹਾਜ਼ ਡਿਗਵਾਏ, ਆਪਣੇ ਡਿਫੈਂਸ ਸਿਸਟਮ ਤੁੜਵਾਏ, ਡਰੋਨ ਦੇ ਰਾਹੀਂ ਆਪਣੇ ਇਹਨਾਂ ਦੇ ਘਰਾਂ ਤੱਕ ਪਹੁੰਚਿਆ Pakistan. ਫਿਰ ਹੁਣ ਹਿੰਮਤ ਨਹੀਂ ਰਹੀ। ਹੁਣ ਜਦੋਂ ਹਿੰਮਤ ਨਹੀਂ ਰਹੀ ਤੇ ਫਿਰ ਜਨਾਬ ਫਿਰ ਇਹ ਤਕਲੀਫਾਂ ਹੋਈਆਂ ਸ਼ੁਰੂ। ਫਿਰ ਕਿਹਾ operation Sindoor ਜਾਰੀ ਹੈ, ਤੇ ਫਿਰ ਇਸ ਵਾਸਤੇ ਜਿਹੜਾ ਸੀ ਉਹ ਪਾਣੀ ਛੱਡ ਦਿੱਤਾ, ਤੇ ਪਾਣੀ ਛੱਡਣ ਦੇ ਵਿੱਚ ਮੇਰਾ ਦੋਵੇਂ Punjab ਡੁਬੋ ਦਿੱਤੇ। ਮੈਂ ਤੁਹਾਨੂੰ ਕੱਲ Punjab, ਚੜ੍ਹਦੇ Punjab ਚੋਂ ਵੀ ਤੁਹਾਨੂੰ ਮੈਂ ਖਬਰਾਂ ਲਿਆ ਕੇ ਦਿੱਤੀਆਂ ਕਿ ਉੱਥੇ ਕੀ ਸੂਰਤ ਹਾਲ ਹੈ, ਪਰ Punjabi ਚੜ੍ਹਦੀ ਕਲਾ 'ਚ ਹੈ। Punjabi ਪੰਜਾਬੀਆਂ ਦੇ ਨਾਲ ਖਲੋਤਿਆ। ਇਸ ਵੇਲੇ ਪੂਰੇ ਹਿੰਦੁਸਤਾਨ ਐਡਾ ਵੱਡਾ ਮੁਲਕ ਹੈਗਾ, ਕੋਈ ਹਿੰਦੁਸਤਾਨ ਦਾ ਵੱਡਾ ਬੰਦਾ ਇਹਦੇ ਨਾਲ ਨਾਲ ਪੰਜਾਬੀਆਂ ਦੇ ਨਾਲ ਨਹੀਂ ਖਲੋਤਾ। ਪੂਰੇ ਦੁਨੀਆ ਵਿੱਚ, ਹਿੰਦੁਸਤਾਨ ਵਿੱਚ ਕਿਤੇ ਮੁਸੀਬਤ ਆਵੇ, Punjabi ਨੱਠ ਕੇ ਜਾ ਕੇ ਰੋਟੀ ਖਵਾਉਂਦਾ ਹੈ, ਲੰਗਰ ਲਾਉਂਦਾ ਹੈ, Punjabi ਨੱਠ ਕੇ ਜਾ ਕੇ ਉਹਦੀ ਵਾਸਤੇ ਖੜਾ ਹੁੰਦਾ। ਪਰ ਦੇਖੋ ਪੰਜਾਬੀਓ, ਸਾਡੇ ਤੇ ਮਾੜਾ ਵਕਤ ਆਇਆ ਤੇ ਕੋਈ ਬੰਦਾ ਨਾਲ ਨਹੀਂ ਖਲੋਤਾ। ਕੇਂਦਰ ਦੀ ਸਰਕਾਰ ਜਿਹੜੀ ਉਹ ਪਿੱਛੇ ਨਜ਼ਰ ਆ ਰਹੀ ਹੈ ਤੇ ਮਾਨ ਸਰਕਾਰ, ਮਾਨ ਸਰਕਾਰ ਜਿਹੜੀ ਹੈ, ਤੁਸੀਂ ਦੇਖੋ ਇੱਕ ਗੱਲ ਬੜੀ ਹੁਣ ਵਾਜ਼ੇ ਹੈ, ਹੁਣ ਚੜ੍ਹਦੇ Punjab ਦੇ ਲੋਕਾਂ ਨੂੰ ਵੀ ਰਿਅਲਾਈਜ਼ ਹੋ ਰਿਹਾ ਕਿ ਜਿਹੜੀ ਗੱਲ ਪੰਨੂ ਸਾਹਿਬ ਕਹਿ ਰਹੇ ਨੇ ਹਕੀਕਤ ਉਹੀ ਹੈ। ਮੈਂ ਚੜ੍ਹਦੇ Punjab ਤੋਂ ਵੀ ਇੱਕ ਤੁਹਾਨੂੰ ਵਾਸਤੇ ਗਵਾਹੀ ਦਿਵਾਉਣ ਆਇਆ। ਇਹ ਜ਼ਰਾ ਸੁਣੋ ਜ਼ਰਾ ਕੀ ਕਹਿ ਰਹੇ ਨੇ।
ਬਹੁਤ ਵੱਡਾ ਭਾਖੜਾ ਡੈਮ ਆ, ਸੋਲਾਂ ਸੌ ਫੁੱਟ ਦੀ ਹਾਈਟ ਤੁਸੀਂ ਲਾ ਲਓ ਕਿ ਕਿਸ ਲੈਵਲ ਤੱਕ ਚੱਲ ਜਾਂਦੀ, ਤੇ ਜੇ ਪਾਣੀ ਪਹਿਲਾਂ ਹੀ ਉੱਤੇ ਆ ਤੇ ਪਾਣੀ ਹੋਰ ਆ ਗਿਆ ਤੇ ਫਿਰ ਇੱਕਦਮ ਗੇਟ ਖੋਲ ਦਿਓ ਤੇ ਫਿਰ ਸਭ ਕੁਝ ਰੁੜਨਾ ਹੀ ਰੁੜਨਾ ਵਾ। ਔਰ ਮੈਨੂੰ ਅੱਜ ਮੈਂ ਦੇਖ ਰਿਹਾ ਸੀਗਾ ਕਿ ਰਾਜਸਥਾਨ ਦੀ ਕਨਾਲ ਸਾਰੀਆਂ ਖਾਲੀ ਰੱਖੀਆਂ ਹੋਈਆਂ ਨੇ। ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ ਲੋਕਾਂ ਦੇ ਮਨ ਵਿੱਚ ਬਹੁਤ ਵੱਡਾ ਇੱਕ ਖਦਸ਼ਾ ਪੈਦਾ ਹੋ ਗਿਆ ਸ਼ੁਬਾ ਪੈਦਾ ਹੋ ਗਿਆ ਕਿ ਕੀ Punjab ਦੇ ਨਾਲ ਜਾਣਬੁੱਝ ਕਰਕੇ ਤਾਂ ਬਦਲੇਖੋਰੀ ਤਾਂ ਨਹੀਂ ਕੀਤੀ ਜਾ ਰਹੀ? ਤਾਂ ਹੀ ਉਹ ਸਰਕਾਰ ਕੇਂਦਰ ਦੀ ਅੱਜ ਤੱਕ ਚੁੱਪ ਆ। ਕੇਜਰੀਵਾਲ, ਸਿਸੋਡੀਆ ਸਾਹਿਬ ਰੋਜ਼ ਰਿਬਨ ਕੱਟਦੇ ਨੇ ਸਾਡੇ, ਹੈਲੀਕਾਪਟਰ ਚੜ੍ਹਦੇ, ਜਹਾਜ਼ਾਂ ਚੜ੍ਹਦੇ ਨੇ। ਇੱਕ ਸ਼ਬਦ, ਇੱਕ ਟਵੀਟ ਨਹੀਂ ਕੀਤਾ ਕੇਜਰੀਵਾਲ ਨੇ। ਟਵਿੱਟਰ ਦੇ ਉੱਤੇ ਹੀ ਬੈਠਾ ਹੁੰਦਾ ਹੈ। ਕਿਸੇ ਨੈਸ਼ਨਲ ਮੀਡੀਆ ਨੇ ਸਾਡੀ ਗੱਲ ਨੂੰ ਕਵਰ ਨਹੀਂ ਕੀਤਾ, ਇਸ ਕਲੈਮਿਟੀ ਨੂੰ ਦਿਖਾਇਆ ਨਹੀਂ, ਗਰੀਬਾਂ ਦੇ ਘਰਾਂ ਤੱਕ ਨਹੀਂ ਦਿਖਾਇਆ। ਪਸ਼ੂ ਮਰੇ, ਡੰਗਰ, ਚੌਵੀ ਬੰਦੇ ਮਰ ਗਏ ਨੇ Punjab ਦੇ ਵਿੱਚ, ਜਿਹੜੀ ਇਸ ਵਕਤ ਖਬਰ ਆ ਰਹੀ ਆ, ਔਰ ਕਿੰਨੇ ਲੱਖ ਏਕੜ ਫਸਲ ਖਰਾਬ ਹੋ ਗਈ ਆ ਔਰ ਪਤਾ ਨਹੀਂ ਕਿੰਨੇ ਮਾਲ ਡੰਗਰ ਦਾ ਨੁਕਸਾਨ ਹੋ ਗਿਆ। ਏਡੇ ਵੱਡੇ ਘਾਟੇ ਨੂੰ ਪੂਰਾ ਕਰਨ ਵਾਸਤੇ ਸਰਕਾਰ, ਨਾ ਕੇਂਦਰ, ਨਾ Punjab, ਨਾ ਕੋਈ ਨੈਸ਼ਨਲ ਮੀਡੀਆ, ਕੋਈ ਨਹੀਂ ਲੱਭਾ ਮੇਰੇ ਵੀਰੋ।
ਇਹ ਸੁਣ ਲਿਆ ਜੀ, ਚੜ੍ਹਦੇ Punjab ਦੇ ਮੇਰੇ ਜਿਹੜੇ Sikh ਭਰਾ ਨੇ, ਜਿਹੜੇ ਸਿੰਘ ਭਰਾ ਨੇ, ਜਿਹੜੇ ਮੇਰੇ Punjabi ਭਰਾ ਨੇ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਫਲੱਡ ਜਿਹੜਾ ਇਹ ਐਵੇਂ ਖਾਮਖਾ ਬਾਰਿਸ਼ਾਂ ਦਾ ਨਤੀਜਾ ਨਹੀਂ। ਬਾਰਿਸ਼ਾਂ ਤੇ ਹਰ ਸਾਲ ਹੁੰਦੀਆਂ, ਬਹੁਤ ਹੁੰਦੀਆਂ। ਇਹ ਜਿਹੜੇ ਫੱਟੇ ਖੋਲੇ ਨੇ, ਇਹ ਜਿਹੜੇ ਗੇਟ ਖੋਲੇ ਨੇ, ਮਾਧੋਪੁਰ ਡੈਮ ਖੋਲਿਆ ਜਿਹੜਾ, ਇਹ ਜਿਹੜਾ ਇੱਥੇ Pakistan ਨੂੰ ਰੋੜਨ ਵਾਸਤੇ ਜਿਹੜਾ ਪਾਣੀ ਛੱਡਿਆ, ਜਿਹੜੀ water war ਦੀ ਗੱਲ ਕਰ ਰਹੇ, ਜਿਹੜੇ ਪਾਣੀ ਦੇ ਯੁੱਧ ਦੀ ਗੱਲ ਕਰ ਰਹੇ ਨੇ, ਇਹ ਸਾਰਾ ਕੁਝ ਉਹਦੀ ਵਜ੍ਹਾ ਨਾਲ ਹੋ ਰਿਹਾ ਹੈ। ਉੱਥੇ ਹੁਣ ਅਹਿਸਾਸ ਪੈਦਾ ਹੋ ਰਿਹਾ ਜਿਹੜਾ ਕਿ ਇਹ Modi ਦੇ ਕਫਨ ਦੇ ਵਿੱਚ ਆਖਰੀ ਕਿੱਲ ਵੱਜੇਗਾ, ਜਿਹੜਾ ਜਿਵੇਂ ਚੜ੍ਹਦੇ Punjab ਦੇ ਲੋਕ ਖੜੇ ਹੋ ਗਏ ਨੇ ਉੱਠ ਕੇ, ਉਹਨਾਂ ਨੂੰ ਯਕੀਨ ਹੋ ਗਿਆ, ਅਹਿਸਾਸ ਹੋ ਗਿਆ ਕਿ ਖਾਲਿਸਤਾਨ ਕਿੰਨਾ ਜ਼ਰੂਰੀ ਹੈ। ਇਸ ਵਾਸਤੇ ਜ਼ਰੂਰੀ ਹੈ ਤਾਂ ਕਿ ਇਸ ਇਸ ਖਿੱਤੇ ਦੇ ਉੱਤੇ, Punjab ਦੇ ਉੱਤੇ ਤੁਹਾਡਾ ਹੱਕ ਹੋਵੇ, ਤੁਹਾਡਾ ਅਧਿਕਾਰ ਹੋਵੇ, ਤੁਸੀਂ ਕਮ ਸੇ ਕਮ ਆਪਣੇ ਅਧਿਕਾਰ ਵਰਤੋ। ਇਹ ਮਾਨ ਸਿੰਘ ਜੈਸੇ ਜਿਹੜੇ ਇਹ ਭਗਵੰਤ ਮਾਨ ਜੈਸੇ ਵਜ਼ੀਰ ਆਲਾ ਕਠਪੁਤਲੀਆਂ ਨੇ ਨੱਚਣ ਇੱਥੇ। ਇਹ ਇੱਥੇ ਜਾ ਕੇ ਦੇਖੋ, ਫਿਰ ਮੈਂ ਕਹਿੰਦਾ ਜੀ ਇਹ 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 ਨਾਲ ਰਲੇ ਹੋਏ ਨੇ। ਇਹ ਮਾਨ, ਮੈਂ ਪਹਿਲੇ ਵੀ ਕਿ ਲੈਂਡ ਪੂਲਿੰਗ ਵਾਲੀ ਸਕੀਮ ਤੋਂ ਲੈ ਕੇ ਤੇ ਸੈਲਾਬ ਤੱਕ ਭਗਵੰਤ ਮਾਨ ਜਿਹੜਾ ਮੁੱਖ ਮੰਤਰੀ ਹੈ Punjab ਦਾ, ਇਹ ਹੈਂਡਸ ਇਨ ਗਲਵਜ਼ ਉਹਦੇ ਨਾਲ, ਹੈਂਡਸ ਇਨ ਗਲਵਜ਼ ਹੈ ਨਰਿੰਦਰ Modi ਦੇ ਨਾਲ। ਇਹ ਅਗਰ ਅਗਰ ਨਾਲ ਨਹੀਂ ਰਲੇ, ਅਗਰ ਉਹਦਾ ਨਾਲ ਨਹੀਂ ਨਰਿੰਦਰ Modi ਦੇ, ਤੇ ਫਿਰ ਵਿਰੋਧ ਕਿਉਂ ਨਹੀਂ ਕਰਦੇ ਡੈਮ ਖੋਲਣ ਦਾ? ਦੱਸੋ ਨਾ ਮੈਨੂੰ, ਡੈਮ ਖੋਲਣ ਦਾ ਵਿਰੋਧ ਕਿਉਂ ਨਹੀਂ ਕਰਦੇ? ਮਨਾ ਕਿਉਂ ਨਹੀਂ ਕਰਦੇ? ਇਹਤਜਾਜ ਕਿਉਂ ਨਹੀਂ ਕਰਦੇ? ਅਸਤੀਫਾ ਕਿਉਂ ਨਹੀਂ ਦੇ ਦਿੰਦੇ ਕੇਂਦਰ ਸਰਕਾਰ ਦੇ ਖਿਲਾਫ ਕਿ ਤੁਸੀਂ ਡੈਮ ਕਿਉਂ ਖੋਲ ਕੇ ਸਾਨੂੰ ਸਾਨੂੰ ਰੋੜ ਰਹੇ ਹੋ? Pakistan ਨੂੰ ਤੁਸੀਂ ਨੁਕਸਾਨ ਪਹੁੰਚਾਉਣਾ, ਜਾਓ ਜਾ ਕੇ ਜੰਗ ਲੜੋ, ਜਾ ਕੇ ਆਪਣੀ ਉੱਤੇ ਜਾਓ, ਜਾਓ ਜਹਾਜ਼ਾਂ ਦੀ ਜੰਗ ਲੜੋ, ਆਰਮੀ ਫੌਜ ਨੂੰ ਕੋਲ ਲੜੋ ਜਾ ਕੇ। ਇਸ ਗਰੀਬ ਕਿਸਾਨ ਨੂੰ ਕਿਉਂ ਮਾਰ? ਕਿਸਾਨ ਗਰੀਬ ਦਾ ਕੀ ਕਸੂਰ ਹੈ? ਸਾਰੀਆਂ ਫਸਲਾਂ ਬਰਬਾਦ ਹੋ ਗਈਆਂ, ਸਾਰਾ ਕੁਝ ਬਰਬਾਦ, ਤਬਾਹ ਬਰਬਾਦ ਹੋ ਗਿਆ। ਮੇਰੇ ਕਿਸਾਨ ਭਰਾ ਨੂੰ ਉੱਠਣ ਲੱਗਿਆ ਵੀ ਕਮ ਸੇ ਕਮ ਛੇ ਮਹੀਨੇ ਲੱਗਣੇ। ਪੰਜਾਹ ਪੰਜਾਹ ਹਜ਼ਾਰ ਕਿੱਲੇ ਦਾ ਨੁਕਸਾਨ ਹੋ ਗਿਆ ਫਸਲਾਂ ਦਾ। ਅੱਗੇ ਜਿਹੜੀ ਪੂਰੀ ਪੂਰੀ ਇੱਕ ਸੀਜ਼ਨ ਜਿਹੜਾ ਬਰਬਾਦ ਹੋ ਗਿਆ, ਫਸਲਾਂ ਲੱਗ ਨਹੀਂ ਸਕੀਆਂ, ਸਿਲਟ ਆ ਗਈ, ਪਾਣੀ ਨਿਕਲੂ, ਫਿਰ ਤਕਲੀਫਾਂ, ਫਿਰ ਝੜਨਗੇ ਝੱਲੇ।
ਮਾਨ ਸਰਕਾਰ ਨੂੰ ਕੋਈ ਸ਼ਰਮ ਆਉਣੀ ਚਾਹੀਦੀ ਹੈ ਇਸ ਕੁਰਸੀ ਤੇ ਬੈਠੇ ਆ ਕਿ ਤੇਰੇ ਹੁੰਦਿਆਂ ਤੇਰੇ ਤੇਰਾ Punjab ਡੁਬੋ ਦਿੱਤਾ ਇਸ ਨਰਿੰਦਰ Modi ਨੇ ਤੇ ਤੂੰ ਚੁੱਪ ਕਰਕੇ ਬੈਠਾ ਇੱਥੇ। ਕਮ ਸੇ ਕਮ ਇੱਕ ਪ੍ਰੈਸ ਕਾਨਫਰੰਸ ਹੀ ਕਰਦੇ ਉਹਦੇ ਸਾਹਮਣੇ, ਦੱਸ ਉਹਨੂੰ ਕਿ ਤੂੰ ਗਲਤ ਕੀਤਾ, ਇਹ ਡੈਮਾਂ ਦਾ ਮਾਮਲਾ ਬੰਦ ਕਰਾ। ਕਦੋਂ ਤੱਕ ਕਦੋਂ ਤੱਕ ਆਪਣੇ ਇਕਤਦਾਰ ਦੀ ਤੇ ਆਪਣੀ ਕੁਰਸੀ ਦੀ ਲਾਲਚ ਵਿੱਚ ਜਿਹੜਾ ਪੂਰਾ Punjab ਬਰਬਾਦ ਕਰੋਗੇ? ਇੱਥੇ Punjab ਦੀਆਂ ਸਰਕਾਰਾਂ ਕਦੋਂ ਤੱਕ ਜਿਹੜਾ ਆਪਣਾ ਤੁਸੀਂ ਸਿਰਫ ਸਿਰਫ ਆਪਣੇ ਇਕਤਦਾਰ ਦੀ ਤੇ ਆਪਣੀ ਟੌਰ ਦੀ ਖਾਤਰ ਇਸ ਪੂਰਾ Punjab ਨੂੰ ਬਰਬਾਦ ਕਰੋਗੇ ਤੇ ਥੱਲੇ ਰਹਿ ਰਹਿ ਕੇ ਨਰਿੰਦਰ Modi ਤੇ ਤੇ ਸਰ ਹਿੰਦੁਸਤਾਨੀ ਸਰਕਾਰ ਦੇ? ਆਓ ਰਲੋ ਨਾਲ, ਆਪਣੇ ਅਧਿਕਾਰ ਮੰਗੋ। ਉਹ ਉਹ ਧੋਖਾ ਜਿਹੜਾ ਤੁਹਾਨੂੰ ਉਹਨਾਂ ਨੇ ਸੰਤਾਲੀ ਦਿੱਤਾ ਸੀ ਹਿੰਦੂਆਂ ਨੇ, ਇਸ ਇਸ ਆਪਣਾ ਬ੍ਰਾਹਮਣਾਂ ਨੇ, ਉਹ ਵੇਲਾ ਹੁਣ ਰੈਕਟੀਫਾਈ ਕਰਨ ਦਾ ਉਹਦਾ, ਨਹੀਂ ਤੇ ਫਿਰ ਇੱਥੇ ਚੁਰਾਸੀ ਰੁਕਣੀ ਨਹੀਂ। ਇਹ ਚੁਰਾਸੀਆਂ ਰੁਕਣੀਆਂ ਨਹੀਂ, ਇਹ ਚੁਰਾਸੀਆਂ ਰੁਕਣੀਆਂ ਨਹੀਂ। ਮੈਂ ਅਪੀਲ ਕਰਨਾ ਤਮਾਮ ਡਾਇਸਪੋਰਾ ਸਿੱਖਾਂ ਨੂੰ, ਜਿੰਨੇ ਵੀ ਅਮਰੀਕਾ ਦੇ ਵਿੱਚ ਨੇ, Canada ਦੇ ਵਿੱਚ ਨੇ, ਲਾਗੇ ਲਾਗੇ ਜਿੰਨੇ ਵੀ ਨੇ, ਉਹ Sikh for justice ਦਾ ਸਾਥ ਦੇਣ, Gurpatwant singh pannun ਹੋਰਾਂ ਦਾ ਸਾਥ ਦੇਣ। ਇਸ ਸੰਘਰਸ਼ ਵਿੱਚ ਨਰਿੰਦਰ Modi ਆ ਰਿਹਾ, ਉੱਥੇ ਦੁਨੀਆ ਨੂੰ ਪੈਗਾਮ ਦਿਓ ਕਿ ਇਹ ਬੰਦਾ ਜਿਹੜਾ ਇੱਥੇ ਗੱਲ ਕਰਨ ਆਇਆ, ਇੱਥੇ ਕਲਾਈਮੇਟ ਚੇਂਜ ਕਰੇਗਾ, ਦਹਿਸ਼ਤਗਰਦੀ ਦੀ ਗੱਲ ਕਰੇਗਾ, ਅੱਤਵਾਦੀ ਦੀ ਗੱਲ ਕਰੇਗਾ। ਦੱਸੋ ਲੋਕਾਂ ਨੂੰ ਕਿ ਇਹ ਬੰਦਾ ਜਿਹੜਾ ਉੱਥੇ ਪਾਣੀ ਦੀ ਜੰਗ ਲਾ ਕੇ ਆਇਆ, ਪਾਣੀ ਨਾਲ ਰੋੜਨ ਦੀ ਕੋਸ਼ਿਸ਼ ਕਰਕੇ ਆਇਆ Pakistan ਨੂੰ ਤੇ Punjab ਨੂੰ। ਦੱਸੋ ਲੋਕਾਂ ਨੂੰ, ਦੁਨੀਆ ਨੂੰ ਦੱਸੋ ਕਿ ਇਹ ਬੰਦਾ ਮੁਜਰਮ ਹੈਗਾ ਜਿਹੜਾ ਨੇ ਇਨਸਾਨ ਰੋੜੇ ਨੇ, ਡੰਗਰ ਰੋੜੇ ਨੇ, ਵੱਛੇ ਰੋੜੇ ਨੇ, ਗਾਵਾਂ ਰੋੜੀਆਂ, ਪਸ਼ੂ ਰੋੜੇ ਨੇ, ਜ਼ਮੀਨਾਂ ਰੋੜੀਆਂ, ਪੱਠੇ ਰੋੜੇ ਨੇ, ਇਨਸਾਨਾਂ ਨੂੰ ਮੁਸ਼ਕਲ 'ਚ ਪਾਇਆ ਸਿਰਫ ਆਪਣੇ ਇਸ operation Sindoor ਦੇ ਚੱਕਰ 'ਚ। ਇਹ ਵੇਲਾ ਹੈ। ਮੈਂ ਧੰਨਵਾਦ ਕਰਦਾ Gurpatwant singh pannun ਹੋਰਾਂ ਦਾ, ਮੈਂ ਧੰਨਵਾਦ ਕਰਦਾ Sikh for justice ਦਾ ਕਿ ਉਹਨਾਂ ਨੇ ਮੁੱਦਾ ਚੁੱਕਿਆ, ਉਹਨਾਂ ਨੇ ਲਹਿੰਦੇ Punjab ਦਾ ਮੁੱਦਾ ਚੁੱਕਿਆ, Pakistan ਦਾ ਮੁੱਦਾ ਚੁੱਕਿਆ, ਜਿਹੜਾ ਜਾ ਕੇ ਉੱਥੇ ਨੂੰ ਸਬਕ ਸਿਖਾਉਣ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ ਪੰਨੂ ਜੀ, Gurpatwant singh pannun ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। Sikh for justice ਦਾ ਮੈਂ ਆਭਾਰੀ ਹਾਂ, ਮੈਂ ਧੰਨਵਾਦ, ਮੈਂ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ ਕਿ ਤੁਸੀਂ ਕਮ ਸੇ ਕਮ ਜਿਹੜਾ Pakistan ਦੀ ਆਵਾਜ਼ ਚੁੱਕੀ, ਤੁਸੀਂ ਇੱਕ ਮੁਜਰਮ ਆਦਮੀ ਨੂੰ ਮੁਜਰਮ ਕਿਹਾ ਤੇ ਤੁਸੀਂ ਉਹਦਾ ਰਾਹ ਡੱਕਣ ਦੀ ਜਿਹੜਾ ਨਾ ਫੈਸਲਾ ਕੀਤਾ। ਬਹੁਤ ਬਹੁਤ ਧੰਨਵਾਦ। ਮੈਂ ਚਰਚਾ ਕਰਦਾ ਰਵਾਂਗਾ ਇਸ ਮੁੱਦੇ ਤੇ ਜਦੋਂ ਤੱਕ ਹਿੰਦੁਸਤਾਨ ਦਾ ਜਿਹੜਾ ਵਜ਼ੀਰ ਆਜ਼ਮ ਹੈ, ਇਹ ਜਦੋਂ ਤੱਕ ਜਾ ਕੇ ਉੱਥੇ ਜ਼ਲੀਲ ਹੋ ਕੇ ਨਹੀਂ ਆਉਂਦਾ, ਜਿਵੇਂ ਜੀ ਸੱਤ ਚੋਂ ਜ਼ਲੀਲ ਹੋ ਕੇ ਆਇਆ, ਜਿਵੇਂ UK ਚੋਂ ਜ਼ਲੀਲ ਹੋ ਕੇ ਆਇਆ, ਉਦੋਂ ਤੱਕ ਤੁਹਾਨੂੰ ਮੈਂ ਖਬਰਾਂ ਪਹੁੰਚਾਉਂਦਾ ਰਵਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।